ਪਰੋਜਦਾ ਰਹੀ ਯਾਰ ਜਦੋਂ ਇਹ ਬੜੇ 20000 ਰੁਪਏ 30000 ਕੱਢਣ ਜਦੋਂ ਫਿਰ ਇਕੱਠਾ ਮਾਰ ਕੇ ਛਾੜਦੇ ਆ ਇੱਥੋਂ 35 ਪਿੰਡ ਗਾਲੀ ਪਿੰਡ ਸਾਡੇ ਮਰਦੇ ਆ ਜੀ ਜੇ ਜਿਹੜਾ ਅਸੀਂ ਆਪ ਦਾ ਬੰਨ ਲਾ ਕੇ ਬੈਠੇ ਆ ਇੱਥੋਂ 30 35 ਪਿੰਡ ਮਰਦੇ ਆ ਜੀ ਤੇ ਜੇ ਉਹ ਥੋੜਾ ਥੋੜਾ ਪਾਣੀ ਕੱਢੀ ਜਾਣ ਸਰ ਐਂ ਬਚੇ ਰਹਿ ਜਾਂਦੇ ਵੇਖੋ ਕਿੱਦਾਂ ਝੋਨਾ ਪਤੰਗ ਪਾ ਲਿਆ ਹੁਣ ਹੋਰ ਲੱਖਾਂ ਦਾ ਪਾਣੀ ਛੱਡੀ ਜਾਂਦੇ ਸਰ ਜੀ ਦੋ ਤਾਂ ਇੱਕ ਵਾਰ ਬਣੋ ਇਹ ਕਦਾ ਲੋਬੀ ਨੂੰ ਪਹਿਲਾਂ ਹੀ ਜਦੋਂ ਨਬਜਾ ਖੇਡਦੇ ਨਹੀਂ ਆਂ ਕਿ ਭਾਈ ਇੰਨੇ ਇੰਨਾ ਪਾਣੀ ਕੱਢੀ ਆਓ ਆ ਸਾਡੀ ਪ੍ਰੋਬਲਮ ਆ ਪਿਛਲੇ 16 ਦਿਨਾਂ ਤੋਂ ਅਸੀਂ ਸੌਂਗੇ ਨਹੀਂ ਵੇਖਿਆ ਮੈਂ ਰਾਤ ਨੂੰ ਇੱਥੇ ਬੋਰੀ ਚੋਟ ਤੇ ਦਿਨੇ ਵੀ ਮਗਾ ਤਾਂ ਰਾਤ ਸਾਰਾ ਹੀ ਆ ਸਰ ਸਾਡੀ ਕੋਈ ਨਹੀਂ ਆ ਇਹਨਾਂ ਭੱਜ ਕੇ মিডিਆ ਵਾਲਿਆਂ ਨੇ ਮੈਂ ਧੜੇ ਗੱਲ ਕਰਦਾ ਬਦਲ ਸਭ ਕਿੰਨਾ ਪਾਣੀ ਆ ਸਾਨੂੰ ਪੁੱਛੋ ਜੀ ਸਾਡਾ ਕੀ ਹੁੰਦਾ ਹੀ ਬਹੁਤ ਵਧੀਆ ਗੱਲ ਤੁਸੀਂ ਅੱਜ ਸੁਣੀ ਐ ਇੰਨੀ ਮੈਂ ਉਹ ਹੀ ਕਹਿ ਰਿਹਾ ਨਾ ਮੈਂ ਕੀ ਦੇਖੋ ਮੈਂ ਉਹ ਰਾਤ ਹੀ ਗੱਲ ਕਰ ਰਿਹਾ ਸੀ ਹਰ 4 ਸਾਲ ਬਾਅਦ ਇੱਥੇ ਤਬਾਹੀ ਆ ਜਾਂਦੀ ਹੈ ਹਾਂਜੀ ਹਾਂਜੀ 4 ਸਾਲ ਕਿਸਾਨ ਜਮਾ ਪਿੱਛੇ ਚਲੇ ਜਾਂਦਾ ਹੈ ਤੇ ਇਹਦਾ ਐਂਡ ਸਰਕਾਰ ਰੁਪਈਏ ਸਰਕਾਰ ਦੇ ਖਰਾਬ ਹੋ ਜਾਂਦੇ ਲੋਕਾਂ ਦੇ ਖਰਾਬ ਹੋ ਜਾਂਦੇ ਤਾਂ ਪੱਕਾ ਹੀ ਇਲਾਜ ਕਰ ਦੇਣਾ ਸੋ ਨਿਹਾਲ ਸੋ ਨਿਹਾਲ ਬਿਲਕੁਲ ਟੀਮਾ ਕਰਨਾ ਪੈਣਾ ਹਾਂਜੀ ਕਿਉਂਕਿ ਇੱਥੇ ਜਵਾ ਉੱਤੇ ਆ ਗਿਆ ਨੰਗਲ ਨੂੰ ਕਰਕੇ ਇੱਥੇ ਜੀ ਸੜਕ ਬਣਾ ਕੇ ਇਹ ਤਾਂ ਨਾ ਨਾ ਜ ਵੱਡਾ ਜੋ ਜ ਬੋਲਣਾ ਪੈਣਾ ਤਾਂ ਹੀ ਪੱਕਾ ਬਣੂਗਾ ਜਿਵੇਂ ਕੋਈ ਆਪਾਂ ਦਰਿਆ ਨੂੰ ਰੋਕਦੇ ਆਂ ਜਾਂ ਕੁਝ ਕਰਦੇ ਆਂ ਆ ਕੱਚੀਆਂ ਨਾਲ ਨਹੀਂ ਬੋਸ ਕਦਾ ਬਹਿ ਜਾਂਦੇ ਆ ਇਹਦਾ ਪੱਕਾ ਹੀ ਇਲਾਜ ਕਰਨਾ ਪੈਣਾ ਮੈਂ ਤਾਂ ਕਿਤੇ ਕਿਤੇ ਹੁਣ ਸੋਚ ਰਿਹਾ ਸੀ ਦੇਖੋ ਹਰਿਆਣਾ ਨੇ ਵੀ ਹੁਣ ਧੱਕੇ ਨਾਲ ਆਪਾਂ ਤਾਂ ਪਾਣੀ ਲਿਆ ਕਹਿੰਦਾ ਸਾਡੂੰ ਬੰਡ ਰੋੜ ਹੈ ਤੇ ਜੋ ਨੁਕਸਾਨ ਹੋਇਆ ਕੋਈ ਸਹਾਇਤਾ ਦਿੱਤੀ ਉਹਨਾਂ ਨੇ ਜੇ ਕੋਈ ਜਿਹਨਾਂ ਨੂੰ ਪਾਣੀ ਚਾਹੀਦਾ ਉਦੋਂ ਤਾਂ ਦੂਜੇ ਸੂਬੇ ਕਹਿੰਦੇ ਸਾਡਾ ਹੱਕ ਹੈ ਰਾਜਸਥਾਨ ਕਹਿੰਦੇ ਸਾਡਾ ਹੱਕ ਹੈ ਜੇ ਨੁਕਸਾਨ ਹੁੰਦਾ ਉਦੋਂ ਹੱਕ ਨਹੀਂ ਕਿ ਤੁਸੀਂ ਨੁਕਸਾਨ ਕਰੋ ਹਾਂ ਇੱਕ ਪਾਲਸੀ ਬਣਨੀ ਪਈ ਦੂਜੀ ਗੱਲ ਤੁਸੀਂ ਦੱਸੋ ਹੁਣ ਫਲੇ ਇਮੀਡੀਏਟਲੀ ਕਿਸ ਚੀਜ਼ ਦੀ ਆਪਾਂ ਕਰ ਸਕਦੇ ਹਾਂ ਸਪੋਰਟ ਦਿਨਾ ਆਦਤ ਆਪਾਂ ਚੱਲ ਆਪਾਂ ਲੰਬਾ ਸਰਕਾਰ ਦੇ ਲਈ ਹੁਣ ਕਿਸੇ ਚੀਜ਼ ਦੀ ਲੋੜ ਹੈ ਡੀਜੀਟਲ ਦੀ ਲੋੜ ਹੈ ਪ੍ਰਧਾਨ ਸਰ ਜੀ ਸਰਕਾਰ ਤੁਸੀਂ ਐਂ ਕਰਦੇ ਆ ਆਪ ਜੀ ਨੇ ਮੈਂ ਮੈਂ ਕੋਣ ਨਹੀਂ 10000 ਲੀਟਰ ਡੀਜ਼ਲ ਦਾ ਮੈਂ ਭੇਜਣਾ ਜੇ ਲੋ ਖਤਮ ਹੋ ਗਏ ਮੈਨੂੰ ਦੱਸ ਦਿਓ 10000 ਲੀਟਰ ਭੇਜਦਾ ਖਤਮ ਹੋਣ ਤੋਂ ਬਾਅਦ ਕੀ ਕਰਨਾ ਜਿਹੜਾ ਅਸਕਰ ਕੇ ਜਿਹੜਾ ਪ੍ਰਬੰਧ ਜੋ ਹੋ ਗਿਆ ਹੋ ਗਿਆ ਉਹ ਵੀ ਆਪਾਂ ਕਰ ਲੈਂਦੇ ਹਾਂ ਹਾਲ ਡੇਟਸ ਕੰਪਿਊਟਰ ਬਣਾ ਕੇ ਆ ਗ੍ਰੈਂਟ ਜੁੜਿਆ ਲੀਟਰ ਸਭ ਨਾਲ ਜਿਹੜਾ ਜਿੰਤੋਂ ਖਤਮ ਹੋਣੇ ਸੀ ਲੱਗਿਆ ਉਹ ਵੀ ਪੇਟਿੰਗ ਕੀਤਾ ਅੱਗੇ ਆਪਾਂ ਸਾਡੇ ਕੋਲ ਜਦੋਂ ਜਦੋਂ ਜੀ ਸਾਰੇ ਬਾਰੇ ਜ਼ਿੰਮੇਵਾਰ ਹੈ ਚਲੋ ਠੀਕ ਹੈ ਸੋ 10000 ਲੀਟਰ ਇਮੀਡੀਏਟਲੀ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਮਜ਼ਾਜ਼ਾ ਹੋ ਰਿਹਾ ਠੀਕ ਆ ਬਦਾਂ ਬਰੋਹਂ ਦਾ ਈ ਜਾਂ ਤੁਮ ਇਹ ਬੜੇ 30000 30000 ਕੱਢਣ ਜਦੋਂ ਫਿਰ ਇਕੱਠਾ ਲੱਖ ਛੱਡਦੇ ਆ ਜੀ ਇੱਥੋਂ 35 ਪਿੰਡ ਕਾਲੀ ਪਿੰਡ ਸਾਡੇ ਮਰਦੇ ਆ ਜੀ ਜੇ ਜਿਹੜਾ ਅਸੀਂ ਆਪ ਦਾ ਬੰਨ ਲਾ ਕੇ ਬੈਠੇ ਆ ਇੱਥੋਂ 30 35 ਪਿੰਡ ਮਰ ਗਏ ਆ ਜੀ ਤੇ ਜੇ ਉਹ ਥੋੜਾ ਥੋੜਾ ਪਾਣੀ ਕੱਢੀ ਜਾਣ ਜੇ ਸਨ ਇਹ ਹੀ ਬਜੇ ਰਹਿ ਜਾਂਦੇ ਵੇਖੋ ਕਿੱਦਾਂ ਝੋਨਾ ਪਤੰਗ ਨੂੰ ਪਾ ਲਿਆ ਹੁਣ ਹੋਰ ਲੱਖਾਂ ਦਾ ਪਾਣੀ ਛੱਡੀ ਜਾਂਦੇ ਸਰ ਯਾਰ ਯਾਰ ਇੱਕ ਵਾਰੀ ਬਣੋ ਇਹ ਪਕਾਵਾ ਲੋਬੀ ਨਾਲ ਪਹਿਲਾਂ ਹੀ ਜਦੋਂ ਨਵਜਾ ਖੇਡਦੇ ਨੇ ਆ ਵੀ ਭਾਈ ਇੰਨੇ ਇੰਨਾ ਪਾਣੀ ਕੱਢੀ ਆਓ ਆ ਸਾਡੀ ਪ੍ਰੋਬਲਮ ਆ ਪਿਛਲੇ 16 ਦਿਨਾਂ ਤੋਂ ਅਸੀਂ ਸੌਂਗੇ ਨਹੀਂ ਵੇਖਿਆ ਮੈਂ ਰਾਤ ਨੂੰ ਇੱਥੇ ਬੋਰੀ ਚੋਟ ਤੇ ਦਿਨੇ ਵੀ ਮਗਾ ਤਾਂ ਰਾਤ ਸਾਰਾ ਹੀ ਆ ਸਰ ਸਾਡੀ ਕੋਈ ਨਹੀਂ ਇਹਨਾਂ ਭੱਜ ਕੇ মিডিਆ ਵਾਲਿਆਂ ਨੇ ਮੈਚ ਧੜੇ ਗਾਰੀ ਕਰਤਾ ਬਦਲ ਸਭ ਕਿੰਨਾ ਪਾਣੀ ਆ ਸਾਨੂੰ ਪੁੱਛੋ ਜੀ ਸਾਨਾ ਕਿਉਂ ਹੁੰਦੀ ਹੈ ਬਹੁਤ ਵਧੀਆ ਗੱਲ ਤੁਸੀਂ ਅੱਜ ਸੁਣੀ ਐ ਇੰਨੀ ਮੇਰੀ ਮੈਂ ਉਹੀ ਕਹਿ ਰਿਹਾ ਨਾ ਮੈਂ ਦੇਖੋ ਮੈਂ ਰਾਂਝੀ ਗੱਲ ਕਰ ਰਿਹਾ ਸੀ ਹਰ 4 ਸਾਲ ਬਾਅਦ ਇੱਥੇ ਤਬਾਹੀ ਆ ਜਾਂਦੀ ਹੈ ਹਾਂਜੀ ਹਾਂਜੀ 4 ਸਾਲ ਕਿਸਾਨ ਜਮਾ ਪਿੱਛੇ ਚਲੇ ਜਾਂਦਾ ਹੈ ਤੇ ਇਹਦਾ ਐਂਡ ਸਰਕਾਰ ਰੁਪਏ ਸਰਕਾਰ ਦੇ ਖਰਾਬ ਹੋ ਜਾਂਦੇ ਲੋਕਾਂ ਦੇ ਖਰਾਬ ਹੋ ਜਾਂਦੇ ਨਾ ਆਪਾਂ ਪੱਕਾ ਹੀ ਇਲਾਜ ਕਰ ਦੇਣਾ ਸੋ ਨਿਹਾਲ ਸੋ ਕਰਨਾ ਪੈਣਾ ਹੈ ਹਾਂ ਜੀ ਕਰਨਾ ਪੈਣਾ ਕਿਉਂਕਿ ਇੱਥੇ ਜਬਾ ਉੱਤੇ ਆ ਗਿਆ ਨੰਗਲਾ ਨੂੰ ਕਰਕੇ ਇੱਥੇ ਇਹ ਸੜਕ ਬਣਾ ਕੇ ਇੱਥੇ ਵੱਡਾ ਜੋ ਖੋਲਣਾ ਪੈਣਾ ਹੈ ਤਾਂ ਹੀ ਉੱਪਰ ਪੱਕਾ ਕਰੂਗਾ ਜਿਵੇਂ ਕੋਈ ਆਪਾਂ ਦਰਿਆ ਨੂੰ ਰੋਕਦੇ ਆਂ ਕੁਝ ਕਰਦੇ ਕੱਚੀਆਂ ਨਾਲ ਨਹੀਂ ਬੋਤਲ ਕਦੇ ਬਹਿ ਜਾਂਦੇ ਇਹਦਾ ਪੱਕਾ ਹੀ ਇਲਾਜ ਕਰਨਾ ਪੈਣਾ ਮੈਂ ਤਾਂ ਕਿਤੇ ਕਿਤੇ ਹੁਣ ਸੋਚ ਰਿਹਾ ਸੀ ਦੇਖੋ ਹਰਿਆਣਾ ਨੇ ਵੀ ਹੁਣ ਧੱਕੇ ਨਾਲ ਆਪਾਂ ਤਾਂ ਪਾਣੀ ਕਹਿੰਦੇ ਸਾਡੂ ਪਣ ਲੋੜ ਹੈ ਤੇ ਜੋ ਨੁਕਸਾਨ ਹੋਇਆ ਕੋਈ ਸਹਾਇਤਾ ਦਿੱਤੀ ਉਹਨਾਂ ਨੇ ਕੋਈ ਜਦੋਂ ਉਹ ਪਾਣੀ ਚਾਹੀਦਾ ਹੈ ਉਦੋਂ ਤਾਂ ਦੂਜੇ ਸੂਬੇ ਕਹਿੰਦੇ ਸਾਡਾ ਹੱਕ ਹੈ ਰਾਜਸਥਾਨ ਕਹਿੰਦੇ ਸਾਡਾ ਹੱਕ ਹੈ ਜੋ ਨੁਕਸਾਨ ਹੁੰਦਾ ਉਦੋਂ ਹੱਕ ਨਹੀਂ ਕਿ ਤੁਸੀਂ ਨੁਕਸਾਨ ਕਰੋ ਹਾਂ ਇੱਕ ਪਾਲਸੀ ਬਣਨੀ ਪਈ ਹੈ ਦੂਜੀ ਗੱਲ ਤੁਸੀਂ ਦੱਸੋ ਹੁਣ ਫਲੇ ਇਮੀਡੀਏਟਲੀ ਕਿਸ ਤਰੀਕੇ ਨਾਲ ਕਰ ਸਕਦੇ ਸਪੋਰਟ ਦਿਲਾ ਆਧਤ ਆ ਆਮ ਚਲ ਆਪਾਂ ਕੰਬਾ ਸਰਕਾਰ ਦੇ ਨਹੀਂ ਹੁਣ ਕਿਸੇ ਚੀਜ਼ ਦੀ ਲੋੜ ਹੈ ਡੀਜ਼ਲ ਦੀ ਲੋੜ ਹੈ ਪ੍ਰਧਾਨ ਸਾਹਿਬ ਸਰਕਾਰ ਸਹੀ ਐਂ ਕਰਦੇ ਆ ਆਪ ਜੀ ਨੇ ਮੈਂ ਮੈਂ ਕਿੰਨੇ ਦਾ 10000 ਲੀਟਰ ਡੀਜ਼ਲ ਦਾ ਮੈਂ ਭੇਜਣਾ ਜਦੋਂ ਖਤਮ ਹੋ ਗਏ ਮੈਨੂੰ ਦੱਸ ਦਿਓ 10000 ਲੀਟਰ ਭੇਜਣਾ ਖਤਮ ਹੁੰਦਿਆਂ ਤੋਂ ਬਾਅਦ ਕਰਨਾ ਜੋ ਅਸਰ ਕੇ ਜਿਹੜਾ ਪ੍ਰਭਾਵਨਾ ਜੋ ਹੋ ਗਿਆ ਹੋ ਗਿਆ ਉਹ ਵੀ ਆਪਾਂ ਕਰ ਲਈਏ ਹੁਣ ਸਾਲ ਡੇਟਸ ਕੀ ਕਰਦੇ ਆ ਆ ਗ੍ਰੈਂਡ ਜੁਰੀਆ ਲਈ ਅੱਜ ਸਭ ਤੋਂ ਵੱਡਾ ਯਰ ਹੈ ਕਿ ਤੁਹਾਨੂੰ ਕੋਈ ਵੀ ਨਾ ਲੱਗੇ ਉਹ ਪੇਟੀ ਕੀ ਹੈ ਅੱਗੇ ਮਸਾੜੀ ਆਪਰੇਟ ਕਰਦੇ ਜਾਂਦਾ ਜੀ ਸਾਰੇ ਬਹੁਤ ਜ਼ਿੰਮੇਵਾਰ ਹਨ ਚਲੋ ਠੀਕ ਹੈ ਸੋ 10 ਨਾਲ ਇਮੇਡੀਏਟਲੀ ਜੇ ਲੋ ਨੇ 10 ਬਿਜਾਜ਼ਾ ਹੋ ਰੋ ਲੈਣਾ ਠੀਕ ਹੈ ਬਦਾਂ